ਅਸੀਂ ਬਰੇਸ਼ ਤੋਂ ਟ੍ਰੀਟਮੈਂਟ ਲਿਆ ਹੈ ਆ ਅਨੁਸਾਰ ਅਸੀਂ ਆਪਣੇ ਮੋਢਲੇ ਸਿਹਤ ਕੇਂਦਰ ਦੇ ਉੱਤੇ ਦੀ ਇਨਫੋਰਮੇਸ਼ਨ ਦਿੱਤੀ ਹੈ ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨਸਾ ਨੂੰ ਕਿਉਂ ਨਹੀਂ ਪੁੱਛਦੇ ਬਠਿੰਡਾ ਨਾਲ ਜਦੋਂ ਸਾਡਾ ਬਖੂਆ ਹੀ ਨਹੀਂ ਪੈਂਦਾ ਸਾਡਾ ਬਠਿੰਡਾ ਨਾਲ ਕੀ ਮਤਲਬ ਹੈ ਅਸੀਂ ਕੇਵਲ ਤੇ ਕੇਵਲ ਇਹਨਾਂ ਕੋਲੇ 4 ਮਨთ ਦੇ ਵਿੱਚ ਆਏ ਆ ਤਾਂ ਔਰ ਅਸੀਂ ਇਹਨਾਂ ਨੂੰ ਉਦੋਂ ਦਾ ਟ੍ਰੀਟਮੈਂਟ ਜਿਹੜਾ ਲੈ ਰਹੇ ਆ ਉਹਦਾ ਤੁਹਾਨੂੰ ਸਾਰਾ ਰਿਕਾਰਡ ਦਿੱਤਾ ਤਾਂ ਕਰਕੇ ਉਹਨਾਂ ਦਾ ਬਤੀਰਾ ਜਿਹੜਾ ਲੱਗਦਾ ਸੀ ਮੈਂ ਸੀਐਮ ਸਾਹਿਬ ਨੂੰ ਸਪੈਸ਼ਲੀ ਇਹ ਗੱਲ ਕਹਿਣਾ ਤੁਸੀਂ ਸਾਨੂੰ ਇਹਨੇ ਮੂਰਖ ਨਾ ਸਮਝੋ ਉਹ ਵੀ ਜਿਹੜੇ ਤਰੀਕ ਤੇ ਪਹੁੰਚੇ ਹੋ ਅਮਰੀਕਾ ਅੱਜ ਦੇ ਤਰੀਕ ਦੇ ਉੱਤੇ ਉਹੀ ਰੁਟੀਨ ਦੀ ਤਰ੍ਹਾਂ ਜਿੱਦਾਂ ਪਿਛਲੇ ਪਿਛਲੇ ਤੇ ਹੁੰਦਾ ਉਸ ਤਰ੍ਹਾਂ ਹੀ ਸਾਰਿਆਂ ਦੇ ਵੀ ਸੀ ਰਾਹੀ ਪੇਸ਼ ਹੋਏ ਨੇ ਸਾਰੇ ਰੂਸੀ ਤੇ ਰੂਸੀਆ ਬਨੋ ਜੋ ਦਰਖਾਸਤ ਦਿੱਤੀ ਗਈ ਸੀ ਇਸ ਦੀ ਸਟਾਇਰ ਕਰਨ ਦੀ ਉਹ ਤੇ ਬਹਿਸ ਲਈ ਆਪਾਂ ਨੂੰ ਜਿਹੜਾ ਹੈਗਾ 27 ਤਰੀਕ ਦਾ ਆਕਾ ਬਹੁਤੀ ਬਹਿਸ ਕਰਨੀ ਹੈ ਅਗਲੀ ਜਿਹੜੀ ਹੈਗੀ ਸਾਡੀ ਪੰਜ ਵਾਰ ਪੰਜ ਚਾਰ ਪੰਜ ਵਾਰ ਪੰਜ ਚਾਰ 5 ਅਪ੍ਰੈਲ ਦੀ ਜਿਹੜੀ ਅਪਲੀਕੇਸ਼ਨ ਨੂੰ ਫਿਲਟਰ ਹੋਈ ਬਈ ਛੋਟੇ ਸੀਦੂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਸੀ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਕੁਝ ਮੀਡੀਆ ਵੀ ਬੋਲਿਆ ਸੀ ਕਿਵੇਂ ਦੇਖਦੇ ਹੋ ਹੋਰ ਜੇ ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਨਾਲ ਬਤਿਹਰਾ ਕੀਤਾ ਗਿਆ ਓਕੇ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤੁਹਾਡੀ ਬੋਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਛਾ ਕੀ ਹੈ ਤਾਂ ਮੈਂ ਸਰਕਾਰ ਦੇ ਸਭ ਨੂੰ ਉਸ ਚੀਜ਼ ਨੂੰ ਆਪਣੇ ਆਈਟੀ ਸੈਲ ਦੇ ਜ਼ਰੀਏ ਆਈਟੀ ਸੈਲ ਦੀ ਮੈਂ ਕਹੂੰਗਾ ਵੀ ਦੁਰਵਰਤੋਂ ਕਰਕੇ ਉਹਨੂੰ ਰੋਲ ਗਦੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ ਸਟੰਡੀ ਕੋਸ਼ਿਸ਼ ਕੀਤੀ ਗਈ ਹੈ ਮੈਂ ਮੰਨਦਾ ਵੀ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ ਪਰ ਉਹ ਸੈਂਟਰ ਗਵਰਨਮੈਂਟ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਕੋਲ ਉਹ ਆਈ ਹੈ ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਹੈ ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਹੈ ਮਨਛਾ ਦੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾ ਹਾਂ ਵੀ ਪਹਿਲਾ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਹੈ ਉਹ ਤੋਂ ਜਵਾਬ ਮੰਗਿਆ ਜਾਂਦਾ ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨਾਂ ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹਦੇ फटाफट ਕਾਰਵਾਈ ਕਰੋ ਕਿਉਂਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ ਹੈ ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸੁਬਰਕ ਦੇ ਵਿੱਚ ਤੇ ਜੋ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੁੰਦੇ ਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਟਰ ਤੱਕ ਸਾਰੀਆਂ ਚੀਜ਼ਾਂ ਦਾ ਬੇਰਵਾ ਹੈ ਜੇ ਇਹਨਾਂ ਦੀ ਮੰਚਾ ਕੇਵਲ ਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹਿਜੇ ਹੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਾਨਸਾ ਦੇ ਉਹਨਾਂ ਤੋਂ ਲਈ ਜਾ ਸਕਦੀ ਸੀ ਕੋਈ ਵੱਡੀ ਕੋਈ ਇਸ਼ੂ ਨਹੀਂ ਸੀ ਬੋਤਾ ਨਾ ਮੈਨੂੰ ਦੇਣ ਦਾ ਤਰਾਸ ਸੀ ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ 'ਚ ਵੀ ਕੋਈ ਵੱਡੀ ਅਲੋਕਾਰੀ ਨਹੀਂ ਹੋਈ ਜੇ ਉਹਨੇ ਕਿਉਂ ਪੁੱਛ ਲਿਆ ਪੁੱਛ ਸਕਦੀ ਹੈ ਗਵਰਨਮੈਂਟ ਔਰ ਆਪਣਾ ਦੱਸਣਾ ਫਰਜ਼ ਵੀ ਬੰਦ ਹੈ ਪਰੰਤੂ ਉਹਦੇ ਲਈ ਕਿੰਨੀ ਕਾਹਲ ਵਿਖਾਏਗੀ 14 ਤਿੰਨ ਨੂੰ ਦਿੱਲੀ ਤੋਂ ਪੱਤਰ ਜਾਰੀ ਹੁੰਦਾ ਹੈ ਔਰ 18 ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀਐਮਓ ਦੀ ਡਿਊਟੀ ਲਾ ਜਾਂਦੀ ਹੈ ਫਿਰ ਬਠਿੰਡਾ ਦੇ ਸੀਐਮਓ ਤੇ ਨੌਕਸਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛਗਿੱਛ ਲਈ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਨੇ ਚਲੋ ਠੀਕ ਹੈ ਹਸਪਤਾਲ 'ਚ ਪੁੱਛ ਲੈਂਦੇ ਆਪਾਂ ਉਹਦਾ ਉਹਦਾ ਜਵਾਬ ਵੀ ਦਿੰਦੇ ਆ ਤੇ ਦਿੱਤਾ ਵੀ ਜਵਾਬ ਪਰੰਤੂ ਉਹਨਾਂ ਦੀ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਕੋਈ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਤੇ ਅਸੀਂ ਕਿਸੇ ਇੱਥੋਂ ਦੇ ਲੋਕਲ ਹਸਪੀਟਲ ਦੇ ਰਾਹੀਂ ਬਾਹਰ-ਬਾਹਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਉਂਡ ਕਿੱਥੋਂ ਹੋਇਆ ਹੈ ਰੈਫਰ ਕਿੱਥੋਂ ਹੋਇਆ ਹੈ ਫਲੰਗ ਜਦੋਂ ਨੂੰ ਅਸੀਂ ਕਹਿ ਦਿੱਤਾ ਭਾਈ ਅਸੀਂ ਵਿਰੇਸ਼ ਤੋਂ ਟ੍ਰੀਟਮੈਂਟ ਲਿਆ ਹੈ ਆ ਅਨੁਸਾਰ ਅਸੀਂ ਆਪਣੇ ਮੁੱਢਲੇ ਸਿਹਤ ਕੇਂਦਰ ਦੇ ਉੱਤੇ ਦੀ ਇਨਫੋਰਮੇਸ਼ਨ ਦਿੱਤੀ ਹੈ ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨਸਾ ਨੂੰ ਕਿਉਂ ਨਹੀਂ ਪੁੱਛਦੇ ਬਠਿੰਡਾ ਨਾਲ ਜਦੋਂ ਸਾਡਾ ਬਖੂਆ ਹੀ ਨਹੀਂ ਪੈਂਦਾ ਸਾਡਾ ਬਠਿੰਡਾ ਨਾਲ ਕੀ ਮਤਲਬ ਹੈ ਅਸੀਂ ਕੇਵਲ ਤੇ ਕੇਵਲ ਇਹਨਾਂ ਕੋਲੇ ਹੈ 4 ਮਨਥ ਦੇ ਵਿੱਚ ਆਏ ਆ ਤਾਂ ਔਰ ਅਸੀਂ ਇਹਨਾਂ ਨੂੰ ਉਦੋਂ ਦਾ ਟ੍ਰੀਟਮੈਂਟ ਜਿਹੜਾ ਲੈ ਰਹੇ ਆ ਉਹਦਾ ਤੁਹਾਨੂੰ ਸਾਰਾ ਰਿਕਾਰਡ ਦਿੱਤਾ ਤਾਂ ਕਰਕੇ ਉਹਨਾਂ ਦਾ ਬਤੀਰਾ ਜਿਹੜਾ ਲੱਗਦਾ ਸੀ ਮੈਂ ਸੀਰਮ ਸਿੰਘ ਸਾਹਿਬ ਨੇ ਸਪੈਸ਼ਲੀ ਇਹ ਗੱਲ ਕਹਿਣਾ ਤੁਸੀਂ ਸਾਨੂੰ ਇਹਨੇ ਮੂਰਖ ਨਾ ਸਮਝੋ ਹਰ ਕਿਸਾਨ ਹਰ ਵਪਾਰੀ ਦਾ ਬੇਟਾ ਅੱਜਕੱਲ ਪੜ੍ਹਿਆ ਲਿਖਿਆ ਤੇ ਸਾਨੂੰ ਜਿਸ ਕਿਤੋਂ ਵੀ ਕਿਤੋਂ ਦਿੱਕਤ ਆਉਂਦੀ ਆ ਅਸੀਂ ਗੂਗਲ ਦੀ ਸਹਾਇਤਾ ਦੇ ਨਾਲ ਹਰ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਤੁਸੀਂ ਇੰਡੀਆ ਦੀ ਗੱਲ ਕਰਦੋ ਮੈਂ ਤੁਹਾਨੂੰ 10 ਦੇਸ਼ਾਂ ਦੇ ਕਾਨੂੰਨ ਬਾਰੇ ਜਾਣਕਾਰੀ ਦੇ ਸਕਦਾ ਤਾਂ ਇਸ ਕਰਕੇ ਕੋਈ ਬੰਦਾ ਭਲੇਖੇ ਦੇ ਵਿੱਚ ਨਹੀਂ ਅਸੀਂ ਬੜਾ ਸੋਚ ਸਮਝ ਕੇ ਜਿਹੜੀ ਇਸ ਨਿੱਧਰ ਨੂੰ ਪੈਰ ਪੋਟਿਆ ਸੀ ਅਸੀਂ ਸਾਰੇ ਮਾਹਰਾਂ ਤੋਂ ਸਲਾਹ ਲਈ ਸੀ ਜਦੋਂ ਉਹਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ ਅਲਾਉ ਨਹੀਂ ਕੀਤਾ ਫੇਰ ਵੀ ਅਸੀਂ ਬਾਹਰ ਵੱਲ ਰੁਖ ਕੀਤਾ ਸੀ ਵੀ ਅਸੀਂ ਕਰਨਾ ਦਾ ਜਜ਼ੂਰ ਹੈ ਫਿਜ਼ੀਕਲੀ ਅਸੀਂ ਫਿੱਟ ਸੀ ਪਰ ਕਾਨੂੰਨ ਦੀ ਅੜਚਣ ਇਹ ਵਾਲੀ ਸੀਗੀ ਉਹ ਅਸੀਂ ਇਸੇ ਕਰਕੇ ਬਾਹਰ ਤੋਂ ਕੀਤਾ ਸੀ ਪਤਾ ਇਹਨਾਂ ਨੂੰ ਵੀ ਸੀ ਪਰੰਤੂ ਇਹ ਇਹਨਾਂ ਨੂੰ ਮੈਂ ਉਹਦੇ ਵਿੱਚ ਕਿਹਾ ਸੀ ਸੀਐਮ ਸਾਹਿਬ ਨੂੰ ਵੀ ਤੁਸੀਂ ਤੁਹਾਡੇ ਪਾਛੂ ਜਾਂ ਤੁਹਾਡੇ ਸਲਾਹਕਾਰ ਮਾਰੇ ਨੇ ਇਸੇ ਕਰਕੇ ਉਹ ਪੂਰੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰਦੇ ਚੰਗਾ ਹੁੰਦਾ ਜੇ ਮੇਰੇ ਜ਼ਿਲ੍ਹੇ ਦੇ ਅਫਸਰ ਤੋਂ ਸਾਰੀ ਜਾਣਕਾਰੀ ਲੈਂਦੇ ਤਾਂ ਉਹਨਾਂ ਨੂੰ ਸਹੀ ਜਾਣਕਾਰੀ ਮਿਲ ਜਾਣੀ ਸੀ ਪਰੰਤੂ ਉਹ ਕਾਹਲ ਦੇ ਵਿੱਚ ਕਈ ਵਾਰੀ ਫਿਰ ਜਿਹੜੀ ਹੈ ਜੂ ਟਰਨ ਵਾਲੀ ਪੋਜੀਸ਼ਨ ਤੇ ਪਹੁੰਚਣਾ ਪੈਂਦਾ ਕਿਉਂਕਿ ਉਹ ਲੋੜ ਤੋਂ ਜ਼ਿਆਦਾ ਕਾਹਲ ਕਰਦੇ ਨੇ ਹਰ ਇੱਕ ਮਾਮਲੇ ਦੇ ਵਿੱਚ ਤੇ ਇਸੇ ਕਰਕੇ ਉਹਨਾਂ ਨੂੰ ਮੂੰਹ ਦਿਖਾਣੀ ਪਈ ਐ ਜਦੋਂ ਵੀਡੀਓ ਪਾਈਆ ਤੁਸੀਂ ਉਸ ਤੋਂ ਬਾਅਦ ਕਿੰਨਾ ਕਾ ਪ੍ਰੈਸ਼ਰ ਪਿਆ ਕੋਈ ਵੀਡੀਓ ਬਣਾਉਣ ਬਾਰੇ ਜਾਂ ਕੋਈ ਹੋਰ ਵੀ ਤੁਹਾਡੇ ਨਾਲ ਕੋਈ ਕਿੰਨਾ ਕਾ ਪ੍ਰੈਸ਼ਰ ਪਾਇਆ ਗਿਆ ਦੇਖੋ ਜੀ ਜਦੋਂ ਤੁਸੀਂ ਕੋਈ ਗਲਤ ਕੰਮ ਕਰੋਗੇ ਤਾਂ ਉਹਦੇ ਨਾਲ ਲੋਕੀ ਤਾਂ ਨਾਰਾਜ਼ ਹੋਣਗੇ ਸਾਡੇ ਨਾਲ ਜੁੜੇ ਤੁਸੀਂ ਦੇਖੋ ਇਸ ਬੱਚੇ ਦੇ ਬਰਥ ਦੇ ਨਾਲ ਕਿੰਨੇ ਲੋਕਾਂ ਨੇ ਮੇਰਾ ਖਿਆਲ ਤਿੰਨ ਚਾਰ ਕਰੋੜ ਲੋਕ ਪਹਿਲੇ ਦਿਨ ਜਸ਼ਨ ਦੇ ਵਿੱਚ ਸ਼ਾਮਲ ਸੀ ਠੀਕ ਹੈ ਇਹ ਇੱਕ ਆਵਾਮ ਦਾ ਫੈਸਲਾ ਸੀ ਦੁਨੀਆ ਭਰ ਦੇ ਵਿੱਚ ਸਿੱਧੂ ਨੂੰ ਚਾਉਣ ਵਾਲੇ ਲੋਕਾਂ ਦੇ ਮਨ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਗੁੱਸਾ ਸੀ ਨੰਬਰ 2 ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹਨਾ ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਵੀ ਸਿੱਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਉਹ ਤੇ ਕੋਈ ਅਮਲ ਨਹੀਂ ਕੀਤਾ ਇਹ ਚਿੱਠੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਲਸਾ ਸੀਮ ਨੂੰ ਵੀ ਕਰਾਸ ਕਰਕੇ ਬਠਿੰਡੇ ਸੀਮ ਉੱਤੇ ਪਹੁੰਚ ਕੇ ਤੁਸੀਂ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ ਕੀ ਗੱਲ ਸਾਨੂੰ ਡਿਸਚਾਰਜ ਹੋਣ ਤੱਕ ਵੇਟ ਨਹੀਂ ਕਰ ਸਕਦੇ ਸੀ ਤੁਸੀਂ ਸਾਡੀ ਸਿਕਿਉਰਿਟੀ ਤੁਹਾਨੂੰ ਸਪੈਸ਼ਲ ਸੈੱਲ ਨੇ ਜਦੋਂ ਉਹਨਾਂ ਨੇ ਗੈਂਗਸਟਰ ਸ਼ਾਹਰੂਖ ਨੇ ਦੱਸਿਆ ਵੀ ਅਸੀਂ ਸਿੱਧੂ ਮੂਸੇਵਾਲਾ ਨੂੰ ਮਾਰਨਾ ਹੈ ਤਾਂ ਉਹਨਾਂ ਨੇ ਅਲਰਟ ਕੀਤਾ ਸਟੇਟ ਨੂੰ ਤਾਂ ਪਰ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਸਾਡੀ ਸਿਕਿਉਰਿਟੀ ਮੇਰੇ ਪੁੱਤ ਦੀ ਵਿਦਰਾਹ ਕੀਤੀ ਔਰ ਵਿਦਰਾਹ ਕਰਨ ਦੇ ਬਾਅਦ ਅਨਾਉਂਸ ਵੀ ਕੀਤੀ ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਮਿਲਿਆ ਜਾ ਕੇ ਵੀ ਤੁਸੀਂ ਇਹਦੀ ਕੋਈ ਵਿਭਾਗੀ ਜਾਂਚ ਤਾਂ ਕਰਵਾ ਦਿਓ ਕਿ ਇਹ ਕਿੱਥੋਂ ਲੀਕ ਹੋਈ ਮੈਂ ਪਰਸਨਲੀ ਘੰਟਾ ਇੱਕ ਵਾਰੀ ਘਰੇ ਜਾ ਕੇ ਵੀ ਉਸ ਸੀਓ ਸਾਹਿਬ ਨੂੰ ਮਿਲ ਕੇ ਆਇਆ। ਅਨੰਤੋਂ ਉਹਨਾਂ ਨੇ ਮੇਰੀ ਕਿਸੇ ਵੀ ਗਲਤ ਤੇ ਤਵੱਜੋ ਨਹੀਂ ਦਿੱਤੀ ਕਿਉਂਕਿ ਮੇਰਾ ਪੁੱਤ ਦੇ ਜਾਣ ਦੇ ਨਾਲ ਉਹਨਾਂ ਨੂੰ ਸ਼ਾਇਦ ਕੋਈ ਫਰਕ ਨਹੀਂ ਪੈਂਦਾ। ਵੇੜਾ ਮੁੱਦਾ ਵੱਜਿਆ ਤਾਂ ਮੇਰਾ ਵੱਜਿਆ। ਉਹਨਾਂ ਨੂੰ ਇਸ ਗੱਲ ਨਾਲ ਕੋਈ ਨੇੜਤਾ ਜਾਂ ਹਮਦਰਦੀ ਨਹੀਂ ਸੀ ਇਸ ਗੱਲ ਦੀ ਨਹੀਂ ਤਾਂ ਉਸ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਵਿੱਚ ਚਲਾਇਆ ਜਾਣਾ। ਵਿਧਾਨ ਸਭਾ ਦੇ ਵਿੱਚ ਬੈਠ ਕੇ ਮੀਆਂ ਬੀਬੀ ਅਸੀਂ ਆ ਜਾਂਦੇ ਹਾਂ ਸਾਨੂੰ ਟਾਈਮ ਦੇ ਦਿੱਤਾ ਜਾਂਦਾ ਕੈਬਨਿਟ ਮੰਨਜੋਬ ਜਿਹੜੇ ਸਾਡੇ ਮੰਤਰੀ ਨੇ ਅਨਾਪੋਲੀ ਇਹਨੋਂ ਦਾ ਤੇ ਤਾਲੀ ਆਲਸਾ ਤਾਂ ਉਹਨਾਂ ਨੇ ਮੁੜ ਕੇ ਮੈਨੂੰ ਫੋਨ ਕਰਨਾ ਵੀ ਬਾਜਮ ਨਹੀਂ ਸਮਝਿਆ ਉਸ ਤੋਂ ਬਾਅਦ ਸਰਕਾਰ ਆ ਲੋਕਾਂ ਦੇ ਦਵਾਰ ਮਾਨਸਾ ਸੀਐਮ ਸਾਹਿਬ ਆਉਂਦੇ ਨੇ ਮੈਂ ਸ਼ਾਮ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਆਪਣੇ ਸਵਾਲ ਵੀ ਲਿਖ ਕੇ ਭੇਜ ਦਿੱਨਾ ਵੀ ਮੈਂ ਸਤਕਾਰ ਸਹਿਤ ਮਿਲੂੰਗਾ ਪਹਿਲਾਂ ਉਹਨਾਂ ਦਾ ਜੀ ਆਇਆਂ ਕਹੂੰਗਾ ਔਰ ਮੈਂ ਕੋਈ ਵੀ ਨਾਲ ਬੰਦਾ ਨਹੀਂ ਲੈ ਕੇ ਜਾਊਂਗਾ ਤਾਂ ਜੋ ਮੇਰੇ ਲੋਕ ਇਲਾਕੇ ਦੇ ਗੱਲ ਨਾ ਕਹਿਣ ਵੀ ਇਹ ਤਾਂ ਹਰ ਇੱਕ ਜਗ੍ਹਾ ਤੇ ਜੂਬਾ ਕੇ ਖੜ ਜਾਂਦਾ ਸੀਐਮ ਸਾਹਿਬ ਨੇ ਗਰੰਟਾ ਦੇਣੀ ਸੀ ਤਾਂ ਮੈਂ ਐਸੇ ਕਰਕੇ ਇਕੱਲਾ ਮਿਲਣ ਦਾ ਫੈਸਲਾ ਕੀਤਾ। ਪਰੰਤੂ ਮੈਨੂੰ ਦਫ਼ਤਰਾਂ ਦੇ ਵਿੱਚ ਘੁਮਾ ਕੇ ਮੋੜਤਾ ਜਦੋਂ ਸੀਐਮ ਸਾਹਿਬ ਜਹਾਜ਼ ਚੜ੍ਹ ਕੇ ਕਹਿੰਦੇ ਜੀ ਖੁੱਡੀਆਂ ਸਾਹਿਬ ਨੂੰ ਮਿਲ ਸਕਦੇ ਹੋ। ਮੈਂ ਕਹਿੰਦਾ ਵੀ ਚਲੋ ਉਹ ਵੀ ਮਾਨਯੋਗ ਮੰਤਰੀ ਨੇ ਮੇਰੀ ਗੱਲ ਕੈਬਨਿਟ ਵਿੱਚ ਜਾ ਕੇ ਰੱਖਣਗੇ। ਮੈਂ ਖੁੱਡੀਆਂ ਸਾਹਿਬ ਕੋਲੇ ਆਪਣੀ ਸਾਰੀ ਡਿਟੇਲ ਦਿੱਤੀ ਆ ਆਪਣੇ 8-9 ਮੁਲਕਤੇ ਸੀ ਜਿਹੜੇ ਉਹ ਸਾਰੇ ਉਹਨਾਂ ਨੂੰ ਨੋਟ ਕਰਾਏ। ਉਸ ਤੋਂ ਬਾਅਦ ਖੁੱਡੀਆਂ ਸਾਹਿਬ ਨੇ ਵੀ ਕੋਈ ਫੋਨ ਨਹੀਂ ਕੀਤਾ। ਆ ਫਿਰ ਮੈਂ ਮਾਨੂੰ ਹੀ ਮੰਨਤੀ ਨਿਰਾਸ਼ ਹੋ ਕੇ ਇਸ ਗੱਲ ਤੋਂ ਫੈਸਲਾ ਕਰ ਲਿਆ ਵੀ ਇਹ ਸਰਕਾਰ ਤੈਨੂੰ ਜਸਟਿਸ ਨਹੀਂ ਦੇਵੇਗੀ ਤੂੰ ਇਹਨਾਂ ਤੋਂ ਉਮੀਦਾਂ ਛੱਡ ਦੇ ਤਾਂ ਮੈਂ ਇਸ ਕਰਕੇ ਇਹਨਾਂ ਨੂੰ ਮਿਲਣਾ ਹੀ ਬੰਦ ਕਰਤਾ ਜੀ ਮੈਂ ਸਿੱਧਕ ਮੈਨੂੰ ਇਹਨਾਂ ਤੋਂ ਹੁਣ ਕੋਈ ਉਮੀਦ ਨਹੀਂ ਐ ਹੁਣ ਮੇਰਾ ਭਰੋਸਾ ਕੇਵਲ ਤੇ ਕੇਵਲ ਮਾਨਜੋਗ ਅਦਾਲਤਾਂ ਤੇ ਐ ਉਹ ਮੇਰੇ ਹੱਕ ਚ ਕਰਦਣ ਬਰੋਚ ਜਿੱਦਾਂ ਵੀ ਉਹਨਾਂ ਦਾ ਮਰਿਆਦਾ ਹੋਊਗੀ ਉਹ ਫੈਸਲਾ ਦੇ ਦੇਣਗੇ ਜੋ ਹੋਊਗਾ ਆਪਾਂ ਸਵੀਕਾਰ ਕਰਾਂਗੇ ਕੀ ਕਹੋਗੇ ਜਿਹੜੇ ਇਨਸਾਫ ਵੇਲੇ ਮਿਲਣਾ ਵੀ ਨਹੀਂ ਚਾਹੁੰਦੇ ਸੀ ਹੁਣ ਫੋਟੋਆਂ ਵਿੱਚ ਪਾਉਣ ਲਈ ਲੇਲੜੀਆਂ ਘਟ ਰਹੇ ਨੇ ਨੇਤਾ ਜੀ ਦੇਖੋ ਜੀ ਇਹ ਤਾਂ ਤੁਸੀਂ ਮੇਰੇ ਨਾਲ ਵੱਧ ਸਮਾਜ ਦੇ ਵਿੱਚ ਵਿਚਰਦੇ ਤੁਹਾਨੂੰ ਵੱਧ ਪਤਾ ਹੋਤਾ ਰਿਹਾ ਪਰ ਹੁਣ ਇਹਦਾ ਮੇਰੇ ਕੋਲੇ ਵੀ ਕੋਈ ਸਾਰਥਕ ਹੱਲ ਨਹੀਂ ਇਸ ਗੱਲ ਦਾ ਕਿਉਂਕਿ ਜਿਹੜੀ ਨੇੜਤਾ ਹੁਣ ਵਿਖਾ ਰਹੇ ਨੇ ਇਹਨਾਂ ਨੇ ਪਹਿਲਾਂ ਮੈਨੂੰ ਸਾਰੇ ਇਗਨੋਰ ਕਰਦੇ ਆ ਚਲੋ ਜਿੱਦਾਂ ਦਾ ਹੈਗਾ ਜੇ ਅੱਪਾ ਕੀ ਕਰ ਸਕਦੇ ਨੇ ਜਿਹੜੀ ਜਾਣਕਾਰੀ ਵਿਭਾਗ ਮੰਗ ਰਿਹਾ ਸੀ ਦੱਸ ਦਿੱਤਾ ਉਹਨਾਂ ਨੂੰ ਵੀ ਦਿੱਤੀ ਹੈ ਜਾਣਕਾਰੀ ਵੀ ਜਿਹੜਾ ਬਾਹਰ ਕਰਾਇਆ ਤੁਸੀਂ ਇਹ ਤਾਂ ਆਪਣੇ ਕੋਲੇ ਛਪਾਉਣ ਲਈ ਖੁਸ਼ੀ ਨਹੀਂ ਸੀ ਦੇਖੋ ਮੇਰੀ ਗੱਲ ਸੁਣ ਮੈਂ ਉਹਨੂੰ ਪਹਿਲੇ ਦਿਨ ਹੀ ਕਹਿਤਾ ਸੀ ਜਦੋਂ ਮੇਰੇ ਕੋਲੇ ਗਏ ਮੈਂ ਜਿੱਥੋਂ ਕਰਵਾ ਕੇ ਆਇਆ ਉਸ ਡਾਕਟਰ ਦਾ ਐਡਰੈਸ ਦੇਤਾ ਉਹਦੀ ਈਮੇਲ ਆਈਡੀ ਦੇਤੀ ਉਹਦਾ ਉਸ ਕੰਟਰੀ ਦਾ ਨਾਮ ਦੱਸਤਾ ਜਿਹੜੀਆਂ ਸਾਡੇ ਕੋਲ ਸਲਿੱਪਾਂ ਸੀ ਜੋ ਅਸੀਂ ਇਹ ਕਰਵਾਉਣ ਦੇ ਪੈਸੇ ਪੇ ਕੀਤੇ ਉਹਦਾ ਬੈਂਕ ਖਾਤਾ ਦੱਸਤਾ ਕਿੰਨੀ ਰਕਮ ਉਹਦੇ ਚ ਅਸੀਂ ਪੁਆਈ ਉਹ ਦੱਸਤੀ ਤਾਂ ਹੋਰ ਹੋਰ ਸਾਡੇ ਕੋਲ ਕੀ ਜਾਣਕਾਰੀ ਸੀ ਅੱਛਾ ਜੇ ਕੋਈ ਸਾਨੂੰ ਲੋੜ ਪੈਂਦੀ ਸੀ ਉਹ WhatsApp ਕਾਲ ਤੇ ਸਾਨੂੰ ਦੱਸਦੇ ਸੀ ਹੁਣ ਆਹ ਟੈਸਟ ਕਰਵਾ ਲਓ ਆਹ ਇੰਜੈਕਸ਼ਨ ਲਾ ਲਓ ਆਹ ਗੋਲੀ ਦੇ ਦੋ ਉਹ ਦੇ ਹੀ ਕੇ ਜਦ ਤੱਕ ਕੋਈ ਕਰਦੇ ਸੀ ਫੇਰ ਵੀ ਕੋਈ ਹੋਰ ਜ਼ਿਆਦਾ ਕੋਈ ਦਿੱਕਤ ਆਉਂਦੀ ਸੀ ਤਾਂ ਜਿਵੇਂ ਬਠਿੰਡਾ ਦੇ ਡਾਕਟਰ ਆ ਉਹਨਾਂ ਦੀ ਰਾਇ ਲੈ ਲੈਂਦੇ ਸੀ ਜਾ ਕੇ ਉਹਨਾਂ ਨੇ ਉਹਨਾਂ ਨੇ ਸਾਨੂੰ ਸੰਭਾਲਿਆ ਵਧੀਆ ਤਰੀਕੇ ਦੇ ਨਾਲ ਭਾਈ ਤੁਸੀਂ ਗੱਲ ਕਰਦੇ ਸੀ ਵੀ ਬਠਿੰਡਾ ਵਾਲੇ ਡਾਕਟਰਾਂ ਦੇ ਵੀ ਦਬਾਅ ਪਾਇਆ ਗਿਆ ਉਹ ਵੀ ਟਰਾਈ ਕੀਤਾ ਜਿਹੜਾ ਟ੍ਰੀਟਮੈਂਟ ਉਹਨਾਂ ਨੇ ਕੀਤਾ ਉਹਦਾ ਰਿਕਾਰਡ ਚੱਕ ਕੇ ਲੈ ਗਏ ਹਨਾ ਤਾ ਹੁਣ ਕੋਈ ਵੀ ਬਿਜ਼ਨਸਮੈਨ ਹੈ ਕੋਈ ਡਾਕਟਰ ਹੈ ਨਾ ਉਹਨੂੰ ਇਹ ਲੱਗਦਾ ਵੀ ਸਰਕਾਰ ਨੂੰ ਆ ਪੰਗਾ ਲੈਣ ਤੋਂ ਬਾਈ ਹਰੇਕ ਡਰਦਾ ਹੈ ਪਰੰਤੂ ਚਲੋ ਹਲੇ ਤੱਕ ਵੀ ਸ਼ਾਂਤੀ ਹੈ ਹੈਨਾ ਅਗਲੇ ਨੂੰ ਡਰ ਹੁੰਦਾ ਵੀ ਆਪਾਂ ਦਾ ਮੰਗਰੋਂ ਵੀ ਆਪਦਾ ਕੰਮ ਚਲਾਉਣਾ ਤੇ ਸਾਡੇ ਤੇ ਕੋਈ ਵਾਧੂ ਦਬਾਅ ਨਾ ਪਵੇ ਤਾਂ ਉਹ ਕਿਉਂਕਿ ਜਿਹੜੇ ਉਹ ਆਏ ਸੀ ਤਾਂ ਕਹਿੰਦੇ ਅਸੀਂ ਕੁਝ ਗਈ ਨਹੀਂ ਹੈ ਉਹਨਾਂ ਨੇ ਕਿਹਾ ਵੀ ਇਹ ਹੁਣ ਤਾਂ ਜੀ 3 ਲੈਵਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਫਿਰ ਸੈਕੰਡ ਲੈਵਲ ਤੇ ਜਾਵਾਂਗੇ ਫਸਟ ਲੈਵਲ ਤੇ ਚੰਡੀਗੜ੍ਹ ਤੋਂ ਟੀਮ ਆਊਗੀ ਮੈਂ ਕਿਹਾ ਭਾਈ ਜੰਨੀਆਂ ਮਰਜੀ ਟੀਮਾਂ ਲੈ ਲੈ ਸਾਡੇ ਕੋਲੇ ਦੱਸਣ ਦਸਾਉਣ ਨੂੰ ਕੁਛ ਨਹੀਂ ਜਿਹੜੀ ਜਾਣਕਾਰੀ ਹੈਗੀ ਆ ਉਹ ਅਸੀਂ ਆਪਣੇ ਡਿਸਟ੍ਰਿਕਟ ਜ਼ਿਲ੍ਹਾ ਹੈੱਡਕੁਆਰਟਰ ਤੇ ਦਿੱਤੀ ਹੋਈ ਹੈ ਤੇ ਉੱਥੇ ਸਾਡੇ ਜਿਹੜੇ ਮਾਨਯੋਗ ਅਫਸਰ ਬੈਠੇ ਨੇ ਉਹਨਾਂ ਤੋਂ ਲੈ ਲਓ ਜੇ ਫੇਰ ਵੀ ਤੁਹਾਨੂੰ ਕਿਤੇ ਲੱਗੇ ਨਾ ਲੱਗੇ ਵੀ ਮੈਂ ਤੁਹਾਨੂੰ ਨਹੀਂ ਕੰਤੇ ਕਰ ਰਿਹਾ ਤਾਂ ਮੈਂ ਇਸੇ ਕਰਕੇ ਗੁੱਸੇ 'ਚ ਕਿਹਾ ਸੀ ਵੀ ਤੂੰ ਪਹਿਲਾਂ ਮੇਰੇ ਐਫਆਈਆਰ ਹੀ ਕੱਟ ਜੇ ਤੈਨੂੰ ਲੱਗਦਾ ਵੀ ਤੂੰ ਜਾਦੇ ਸਮਰੱਥਾਂ ਤਾਂ ਫੇਰ ਭਾਈ ਕਰਲਾ ਕਰ ਬਈ ਜਿਹੜੀ ਤੂ ਆਗੀ ਕਰਨੀ ਐ ਮੈਂ ਤਾਂ ਇਹੋ ਇਸ ਕਰਕੇ ਕਰ ਬਾਈ ਕੀ ਲੱਗਦਾ ਤੁਹਾਨੂੰ ਜਿਵੇਂ ਐਡਾ ਛੋਟੇ ਸਿੱਧੂ ਦੇ ਜਨਮ ਤੋਂ ਬਾਅਦ ਐਡਾ ਸਰਕਾਰ ਜਾਂ ਸਿਹਤ ਵਿਭਾਗ ਵੱਲੋਂ ਇੰਨਾ ਪ੍ਰੈਸ਼ਰ ਪਾਇਆ ਗਿਆ ਕੀ ਕਰਾਉਣਾ ਕੀ ਚਾਹੁੰਦੇ ਸੀ ਤੁਹਾਡੇ ਤੋਂ ਯਾਰ ਕਰਨਾ ਤਾਂ ਇਹ ਚਾਹੁੰਦੇ ਜਿੰਨਾ ਤੱਕ ਮੈਂ ਸਮਝਦਾ ਹੈ ਨਾ ਪ੍ਰਮਾਤਮਾ ਜਾਣਦਾ ਵੀ ਇਹ ਹੋ ਸਕਦਾ ਮੇਰਾ ਆਪਣਾ ਖਦਸ਼ਾ ਹੋਵੇ ਪਰੰਤੂ ਇਹ ਲੋਕ ਯਾਰ ਭੀੜ ਤੋਂ ਡਰਦੇ ਆ ਇਹ ਆਪਣੀਆਂ ਗਲਤੀਆਂ ਛਪਾਉਂਦੇ ਆ ਇਹ ਇਹਨਾਂ ਨੂੰ ਪਤਾ ਨਹੀਂ ਐ ਵੀ ਕਿੰਨੇ ਲੋਕ ਦੇ ਮਨ ਦੇ ਉੱਤੇ ਅਸਰ ਪਿਆ ਸਿੱਧੂ ਦੇ ਮਰਨ ਨਾਲ ਉਹਨੂੰ ਗੁੱਸਾ ਹਾਲ ਤੱਕ ਇਹਨੂੰ ਪਤਾ ਲੱਗ ਗਿਆ ਹੋਊਗਾ ਉਹਦੇ ਜਨਮ ਦੇ ਸਾਲ ਤਿੰਨ ਚਾਰ ਕਰੋੜ ਲੋਕ ਸੜਕ ਦੇ ਉੱਤੇ ਨੇ ਅੱਜ ਟਾਈਮਸਕੁਏਅਰ ਦੇ ਉੱਤੇ ਉਸ ਬੱਚੇ ਦੀ ਫੋਟੋ ਚੱਲ ਰਹੀ ਹੈ ਦੇਸ਼ ਵਿਦੇਸ਼ ਲੋਕਲ ਸਾਡੀਆਂ ਜਿੰਨੀਆਂ ਸੰਗਤਾਂ ਨੇ ਖੁਸ਼ੀ ਮਨਾਈ ਹੈ ਮੈਂ ਤਾਂ ਹਲੇ ਹਸਪਤਾਲ 'ਚ ਬੈਠਾ ਮੈਂ ਤੇ ਵੀ ਨਹੀਂ ਪਤਾ ਕਿ ਕਿਸ ਨੇ ਕੀ ਕੀਤਾ ਜਿੰਨਾ ਜੋ ਕਿਸੇ ਦਾ ਆਪੋ ਆਪਣਾ ਢੰਗ ਸੀ ਉਹਨੇ ਆਪਣੇ ਆਪਣੇ ਢੰਗ ਦੇ ਨਾਲ ਖੁਸ਼ੀ ਬਿਆਨ ਕੀਤੀ ਹੈ ਇਹ ਇਹਨਾਂ ਚੀਜ਼ਾਂ ਤੋਂ ਘਬਰਾਉਂਦੇ ਨੇ ਬਸ ਹੋਰ ਕੋਈ ਚੱਕਰ ਨਹੀਂ